ਤੁਸੀਂ ਬੋਲੀ ਰੱਖੋਗੇ, ਜਿੰਨਾ ਜੀ ਕਰੂਗਾ ਆ ਕੇ ਕਰਾ ਲੂਗਾ।
ਸਾਡੇ ਸਿਕਿਉਰਿਟੀ ਵਾਪਸ ਕਰੋ ਜੀ। ਹਾਂ, ਅਸੀਂ ਬਹੁਤ ਵਾਪਸ। ਜਿੰਨੇ ਰੱਖਣੇ ਰੱਖ ਲਓ, ਸਾਡੀ ਵਾਪਸ ਕਰ ਦਿਓ ਜੀ, ਨਹੀਂ ਹੱਥ ਨਾ ਸਾਨੂੰ ਪੱਕਾ।
ਸਾਡੀ ਸਿਕਿਉਰਿਟੀ ਵਾਪਸ ਕਰਾਓ।
ਨਾ ਸਾਨੂੰ ਠੇਕਾ ਪੱਕਾ।
ਨਹੀਂ ਜੀ, ਅਸੀਂ ਫੈਸਲਾ ਕਰਦੇ ਪਹਿਲਾਂ ਉਦੋਂ ਕਿੱਥੇ ਗਏ ਸੀ?
ਹਾਂਜੀ।
ਤੁਸੀਂ ਲੋਕਾਂ ਨਹੀਂ ਬੋਲਿਆ ਜਦੋਂ ਇਹ ਫੈਸਲਾ ਕਰਨ ਦੇ ਸੀ?
ਕੌਣ ਜੀ?
ਬਸ ਰੱਖੋ।
ਅਸੀਂ ਤਾਂ ਬਾਹਰ ਚਲੇ ਗਏ ਸੀ।
ਅਸੀਂ ਤਾਂ ਬਾਹਰ ਜਿਨ੍ਹਾਂ ਨੇ ਰੱਖਣੀ ਰੱਖ ਲਓ ਜੀ, ਜਿਨ੍ਹਾਂ ਨੇ ਰੱਖਣੀ ਰੱਖ ਲਓ।
ਬੈਠੇ ਜਾਓ ਜੀ, ਲੈ ਲਓ ਅਸੀਂ।
ਸਿਕਿਉਰਿਟੀ ਨਹੀਂ ਨਾ ਬੋਲੀ ਹੁੰਦੀ।
ਹਾਂਜੀ। ਕਿਵੇਂ ਜੀ?
ਸਿਕਿਉਰਿਟੀ ਉਹ ਜਮ੍ਹਾਂ ਕਰ ਸਕਦੇ।
ਨਹੀਂ, ਤੁਸੀਂ ਸਿਕਿਉਰਿਟੀ ਜ਼ਬਰਦਸਤੀ ਰੱਖ ਲਓਗੇ ਜੀ?
ਜ਼ਬਰਦਸਤੀ ਰੱਖਾਂਗੇ।
ਹਾਂ।
ਤੇ ਜ਼ਬਰਦਸਤੀ ਰੱਖ ਰਹੇ ਹੋ।
ਬੋਲੀ ਹੋਣ ਤੋਂ ਬਾਅਦ।
ਏਦਾਂ ਮਾਰਾ ਕਿਵੇਂ ਹੋ ਗਈ? ਏਦਾਂ ਕਿਉਂ ਹੋ ਗਈ?
ਇਹ ਕਾਰਪੋਰੇਸ਼ਨ ਦਾ ਕਾਹਦਾ ਧੱਕਾ ਜੀ?
ਹਾਂ, ਸਾਡੀ ਕੱਚੇ ਸਲੀਪਾਂ। ਹਾਂ।
ਤੁਸੀਂ ਸਿਕਿਉਰਿਟੀ ਮੋੜੋ, ਗੱਲ ਖਤਮ।
ਉਹਨਾਂ ਦਾ ਆਧਾਰ ਕਾਰਡ ਦੇ ਲਓ, ਨਾਲ ਪੈਸੇ ਆਪਣੇ ਵਾਪਸ ਦੇ ਦਿਓ, ਸਿੱਧਾ ਲਓ।
ਦੇਖੋ ਤੁਹਾਨੂੰ ਨਹੀਂ
ਜਿਹੜਾ ਪਰਸੋਂ ਰੱਖਣੀ ਰੱਖ ਲਓ ਜੀ।
ਮੇਰੀ ਗੱਲ ਸੁਣੋ, ਆਓ ਚੱਲੀਏ ਉੱਥੇ ਬੋਲੀ ਤੇ
ਕੋਈ 5-5 ਹਜ਼ਾਰ।
ਨਹੀਂ ਜੀ, ਆਪਾਂ ਸਿਕਿਉਰਿਟੀ ਬਣਾਓ ਜੀ, ਅਸੀਂ ਬੋਲੀ ਦੇਣੀ ਨਹੀਂ।
ਜੇ ਤੁਹਾਨੂੰ ਨਹੀਂ ਨਾ ਮਾਰਾ ਖਾਂਦਾ।
ਹੁਣ ਜੇ ਤੁਸੀਂ ਕਹੋ ਨਾ 10 ਲੱਖ ਤੋਂ ਵੀ ਸ਼ੁਰੂ ਕਰਦੇ ਹਾਂ, ਅਸੀਂ ਤਾਂ ਵੀ ਨਹੀਂ ਦੇਣੀ।
ਸਿਕਿਉਰਿਟੀ ਬੋਲੀ ਵਾਸਤੇ ਜਮ੍ਹਾਂ ਕਰਾਈ ਸੀ।
ਸਰ, ਬੋਲੀ ਵਾਸਤੇ ਕਰਾਈ ਸੀ, ਜਦੋਂ ਬੋਲੀ ਤੁਸੀਂ ਕੈਂਸਲ ਕਰਤੀ ਤਾਂ ਸਰ ਅਸੀਂ ਪਰਸੋਂ ਨਹੀਂ ਆ ਸਕਦੇ ਜੀ।
ਸਰ, ਜਿਹੜੀ ਅਥਾਰਟੀ, ਇੱਕ ਮਿੰਟ ਯਾਰ, ਇੱਕ ਮਿੰਟ।
ਸਰ, ਅਸੀਂ ਸਿਕਿਉਰਿਟੀ
ਇੱਕ ਮਿੰਟ, ਇੱਕ ਮਿੰਟ ਭਾਜੀ। ਅਥਾਰਟੀ ਕੋਲ ਬੋਲੀ ਕੈਂਸਲ ਕਰਨ ਦਾ ਤੇ ਬੋਲੀ ਗਾਂਹ ਕਰਨ ਦਾ ਹੱਕ ਹੁੰਦਾ ਵਾ।
ਸਿਕਿਉਰਿਟੀ ਵਾਪਸ ਕਰ ਦਿਓ ਜੀ, ਕੋਈ ਗੱਲ ਨਹੀਂ।
ਹਾਂ, ਕੈਂਸਲ ਕਰਨ ਦਾ ਹੱਕ ਹੁੰਦਾ। ਸਿਕਿਉਰਿਟੀ ਬੋਲੀ ਹੋਊਗੀ ਤੇ ਨਾ ਹੋਊ ਤੇ ਫਿਰ ਕਰਿਓ।
ਕੋਈ ਸਿਕਿਉਰਿਟੀ ਦਾ ਕੋਈ ਹੱਕ ਪੰਜਾਬ ਜਾਂਦੇ, ਇੰਡੀਆ ਜਾਂਦੇ, ਬੋਲੀ।
ਇਹ ਕਿਹੜੇ ਕਿਤਾਬ ਤੇ ਲਿਖਿਆ, ਦੱਸੋ ਮੈਨੂੰ।
ਇੱਕ ਛੋਟੀ ਜਿਹੀ, ਇੱਕ ਛੋਟੀ ਜਿਹੀ ਤੁਸੀਂ ਗੱਲ ਕਰਕੇ ਸਾਰਾ ਮਾਹੌਲ ਬਣਿਆ ਬਣਾਇਆ ਵਿਗਾੜਤਾ। ਠੀਕ ਹੈ ਜੀ? ਤੁਸੀਂ ਪਹਿਲਾਂ ਸੋਚੋ ਸਹੀ, ਸਮਝੋ ਸਹੀ, ਆਪਾਂ ਕਿੱਥੇ ਬੈਠੇ, ਕਿਹੜੇ ਵਾਸਤੇ ਇਹਨਾਂ ਨੂੰ ਬੁਲਾਇਆ, ਕਿਹੜੇ ਵਾਸਤੇ ਨਹੀਂ ਬੁਲਾਇਆ, ਕੀ ਕਹੀ ਕਿਆ ਇਹ ਤੁਹਾਨੂੰ ਨਹੀਂ ਨਾ ਪਰਵਾਹ ਹੈਗੀ, ਇੱਥੇ ਵੀ ਕਿਸੇ ਨੂੰ ਪਰਵਾਹ ਨਹੀਂ ਹੈਗੀ। ਨਾ ਪਿੰਡ ਲਾਵਾਂਗੇ, ਨਾ ਰੋਟੀ ਖਾਵਾਂਗੇ, ਇੱਥੇ ਨਹੀਂ ਬੈਠੇ। ਹਾਂਜੀ, ਬਸ ਤੇ ਮਿਹਰਬਾਨੀ ਕਰਕੇ, ਆਹੋ, ਮਿਹਰਬਾਨੀ ਕਰਕੇ।
ਸਾਰੇ ਉਹ ਬੈਠੇ ਭਾਜੀ।
ਉਹ ਸਰ, ਜਿਹੜੇ ਰੱਖੋਗੇ ਰੱਖ ਲਓ।
ਮਿਹਰਬਾਨੀ ਕਰਕੇ।
ਗੱਲ ਹੋਈ ਹੈ ਨਾ, ਇਹਨਾਂ ਨੇ ਸਲਾਹ
ਪੈਸੇ ਦਿੱਤੇ ਆ ਉਹਨਾਂ ਦੀਆਂ।
ਭਾਜੀ, ਉਹ ਸਿਕਿਉਰਿਟੀ ਜਮ੍ਹਾਂ ਰਖਾਉਂਦੇ ਆ, ਉਹਨਾਂ ਦੀ ਰੱਖ ਲਓ।
ਉਹ ਚਾਹ ਬਣਾ ਕੇ ਰੱਖ ਲਓ।
ਆਰਾਮ ਨਾਲ ਗੱਲ ਕਰੋ, ਮੇਅਰ ਸਾਹਿਬ ਬੈਠੇ ਨੇ, ਕੋਈ ਤੁਸੀਂ ਬੈਠੋ, ਦਫ਼ਤਰ ਆ, ਪਰ ਮੈਂ ਤਰੀਕਾ ਹੀ ਆ। ਕੋਈ ਗੱਲ ਨਹੀਂ, ਸਹਿਮਤੀ ਹੈ, ਆਪ ਪਿਆਰ ਨਾਲ ਗੱਲ ਕਰੋ, ਬੈਠੇ ਆ, ਵਿੱਚੋਂ ਨਿਕਲਣੀ ਗੱਲ
ਕੋਈ ਗੱਲ ਹੁਣ ਵੀ ਐਗਰੀ ਆ। ਚਲੋ ਤੁਸੀਂ ਹੁਣ ਬੋਲੀ ਰੱਖ ਲਓ, ਤੁਸੀਂ ਆਈ
ਕੈਸ਼ ਲਈ ਹੋਈ ਅਸੀਂ, ਉਹਦੇ ਰਸੀਦਾਂ ਕੱਟ ਆਹੋ, ਉਹ ਤੁਹਾਨੂੰ ਹੁਣ ਪੈਸੇ ਅਕਾਊਂਟ 'ਚ ਹੀ ਮਿਲਣਗੇ ਤੁਹਾਡੇ ਜਿੰਨੇ।
ਭਾਈ ਨਹੀਂ, ਪਿਛਲੇ ਵੀ ਗੱਲ ਤੁਹਾਡੇ ਨਾਲ ਕੀਤੀ ਸੀ ਇੱਥੇ, ਠੀਕ ਹੈ ਗੱਲ, ਉਹ ਕੰਮ ਹੋਣਾ ਹੀ ਨਹੀਂ ਹੈ ਜਿਹੜੀ ਤੁਸੀਂ ਕਹਿੰਦੇ ਪਏ ਜੇ।
ਕੱਚੀ ਪਰਚੀ ਦਿੱਤੀ ਸਾਨੂੰ।
ਜਿਹੜੀ ਰਸੀਦ ਆ, ਫੋਟੋ ਖਿਚਾਈ ਪੱਕੀ ਰਸੀਦ ਦਿੱਤੀ ਹੈ ਜੀ।
ਆਹ ਸਾਨੂੰ ਪੱਕੀ ਰਸੀਦ ਵੀ ਕਰਕੇ ਦਿੱਤੀ ਆ।
50,000 ਆਪ ਹੈਗੇ ਆਪਣੇ ਸੁਪਰਡੈਂਟ ਸਾਹਿਬ, ਇਹ ਕੋਈ ਨਹੀਂ ਇੱਥੇ ਆਪਣੇ।
ਰੁਪਏ ਜਮ੍ਹਾਂ ਕਰਾਵਾਂ, ਵਾਪਸ ਕਰਾਵਾਂਗੇ।
ਵੇਖੋ ਜੀ,
ਸਾਨੂੰ ਆ ਕੱਚੀਆਂ ਪਰਚੀਆਂ ਦਿੱਤੀਆਂ।
ਕਾਰਪੋਰੇਸ਼ਨ ਦਫ਼ਤਰ ਤੇ ਆਪਾਂ ਬੈਠੇ ਨੇ ਆ। ਵੇਖੋ, ਚੇਅਰਮੈਨ ਸਾਹਿਬ ਕੋਈ ਗੱਲ ਨਹੀਂ ਕਰਦੇ, ਨਾ ਹੀ ਉਹਨਾਂ ਦੇ ਜਿਹੜੇ ਬਾਕੀ ਮਿਲਿੰਦੇ ਆ ਉਹ ਵੀ ਨਹੀਂ ਕੋਈ ਗੱਲ ਕਰਦੇ। ਜੋ ਵੀ ਗੱਲ ਕਰਦੇ ਸੁਪਰਡੈਂਟ ਸਾਹਿਬ ਹੀ ਕਰਦੇ ਆ। ਸੁਪਰਡੈਂਟ ਨੇ ਪਿਛਲੇ ਵੀ ਖਰਾਬ ਵੀ ਕਰ ਦਿੰਦੇ ਆ।
ਆਧਾਰ ਕਾਰਡ ਦੇ ਕੇ ਪੈਸੇ
ਠੀਕ ਹੈ ਜੀ, ਸਾਡੇ ਪੈਸੇ ਵਾਪਸ ਪੈਸੇ ਚਾਹੀਦੇ ਇੱਥੇ। ਵੇਖੋ, ਅਸੀਂ ਉਹਨਾਂ ਦੀ ਕਰਦੇ ਇੱਜ਼ਤ ਤੇ ਉਹ ਕਰਾਂਗੇ ਮਰਦੇ ਦਮ ਤੱਕ, ਪਰ ਜਿਹੜੀ ਗੱਲ ਆ ਉਹ ਪੈਸੇ ਦੋ ਸਾਨੂੰ। ਜੇ ਤੇ ਰਸੀਦ ਹੈਗੀ ਸਾਨੂੰ ਪੱਕੀ, ਇੱਥੇ ਕੁਝ ਲਿਖਿਆ ਦਾ ਵਾ, ਤੇ ਫੇਰ ਤੇ ਅਸੀਂ ਤੁਹਾਡੇ ਨਾਲ ਆ। ਹਾਂਜੀ।
ਅਸੀਂ ਕੈਸ਼ ਜਮ੍ਹਾਂ ਕਰਾਇਆ ਨਾ ਜੀ?
ਹਾਂ।
ਕੈਸ਼ ਵਾਲਾ ਤਾਂ ਕੈਸ਼ ਹੀ ਬਣਾਵਾਂਗੇ ਨਾ।
ਨਹੀਂ ਭਾਜੀ।
ਕਾਰਨ ਜੀ?
ਜਦੋਂ ਬੋਲੀ ਦੇਣ ਬੰਦਾ ਆਂਦਾ ਵਾ, ਉਹ ਸਾਡੇ ਫੰਡ ਜਾ
ਭਾਜੀ, ਉਹਦਾ ਬੰਦਾ ਸਾਡੇ ਆ ਕੱਚੇ ਪਰਚੇ ਦਿੱਤੇ। ਉਹਨੇ ਕਿਹਾ ਆਧਾਰ ਕਾਰਡ ਦੋ।
ਨਾ ਫੰਡ ਤੇ ਫਿਰ ਵੇਖੋ, ਮੇਰੀ ਗੱਲ ਸੁਣੋ, ਮੇਰੀ ਭਾਈ ਗੱਲ ਡੀਡੀ
ਜਾਂ ਤਾਂ ਸਰਕਾਰੀ ਡੀਡੀ ਲੈਂਦੇ।
ਤੁਸੀਂ ਕਰਾਓ ਹੁਣੇ ਆਰਟੀਜੀਐਸ ਸਾਰਿਆਂ ਦੇ ਖਾਤਿਆਂ 'ਚ ਹੀ। ਕਰ ਦੋ ਨਗਰ ਕੌਂਸਲ
ਤੁਸੀਂ ਡੀਡੀ ਲੈਂਦੇ, ਸਾਡੇ ਕੋਲ ਡੀਡੀ ਸਰਕਾਰੀ ਜਮ੍ਹਾਂ ਕਰਾ ਕੇ ਲੈ ਕੇ ਆਉਂਦੇ ਚਲਾਨ ਪਰਦੇ ਕੋਲੇ। ਤੁਸੀਂ ਸਾਡੇ ਕੋਲ ਸਰਕਾਰੀ ਡੀਡੀ ਲੈਂਦੇ ਨਾ, ਫਿਰ ਖਾਤੇ ਜਮ੍ਹਾਂ ਕਰਾਉਂਦੇ।
ਨਹੀਂ ਜੀ ਨਹੀਂ, ਇਹ ਕਹਿੰਦੇ ਅਸੀਂ ਸਿੱਧਾ ਕਰ ਦਿੰਦੇ ਹਾਂ, ਕੋਈ ਦਿੱਕਤ ਨਹੀਂ, ਸਾਨੂੰ ਚੈੱਕ ਕਰਕੇ ਦੇ ਦਿਓ।
ਹੁਣ ਚੈੱਕ ਕੱਟ ਕੇ ਦੇ ਦਿਓ।
ਨਗਰ ਨਿਗਮ ਵੱਲੋਂ ਚੈੱਕ ਦੇ ਦਿਓ।
ਪਹਿਲਾਂ ਦੇ ਰਸੀਦ ਪੈਸੇ ਜਮ੍ਹਾਂ ਕਰਾਓ ਉਹਨਾਂ ਦੇ ਹੁਣ ਕਿਉਂ ਨਹੀਂ ਦੇਵੇ?
ਪਹਿਲਾਂ ਨਗਰ ਨਿਗਮ ਚੈੱਕ ਦੇ ਦੇਵੇ ਜੀ।
ਪਹਿਲਾਂ ਕਿਉਂ ਨਹੀਂ ਦਿੱਤੀ?
ਸੁਪਰਡੈਂਟ ਸਾਹਿਬ ਮੇਰੇ ਨਗਰ ਤੁਹਾਡੇ ਕੋਲ ਕੋਈ, ਮੇਰੀ ਗੱਲ ਸੁਣੋ, ਸੁਪਰਡੈਂਟ ਸਾਹਿਬ, ਸੁਪਰਡੈਂਟ ਸਾਹਿਬ, ਸੁਪਰਡੈਂਟ ਸਾਹਿਬ ਪੈਸੇ ਜਮ੍ਹਾਂ ਕਰਾ ਸਿੱਧਾ ਬੈਠੇ ਚੈੱਕ ਦਿਓ।
ਅਸੀਂ ਆਣਾ ਹੀ ਨਹੀਂ ਪਰਸੋਂ।
ਇਹ ਕਿਹਦੇ ਸਾਹਮਣੇ ਕਹਤਾ? ਇਹ ਕਿਹੜਾ ਕਹਿਣਾ? ਇਹ ਨਹੀਂ ਹੁੰਦੀ ਕਹਿਣ ਦੀ ਗੱਲ।
ਇੱਥੇ ਕਿਹੜਾ ਐਂਟਰੀ ਪਾਸ ਲਿਖਿਆ?
ਇੱਕ ਜਣਾ ਆਵਾਜ਼ ਨਹੀਂ ਲੱਭੀ, ਐਂਟਰੀ ਲਿਖੀ ਤਾਂ ਗੱਲ ਕਰੋ। ਪਹਿਲਾਂ ਪੱਕੀ ਰਸੀਦ ਦੋ।
ਕੱਚੇ ਪਰਚੇ ਦਿੱਤੇ ਵੀ ਇਹਦਾ ਪੈਸੇ ਵਾਪਸ ਹੋਣ ਤੁਹਾਡੇ।
ਮੇਅਰ ਸਾਹਿਬ, ਕੋਈ ਗੱਲ ਨਹੀਂ, ਤੁਹਾਡੀ ਗਲਤੀ ਹੈ, ਸਰਕਾਰੀ ਤੁਹਾਡੀ ਤੁਸੀਂ ਸਰਕਾਰੀ
ਦੀ ਰਸੀਦ ਦੇ ਨਾਲ ਨਗਰ ਨਿਗਮ ਦਾ ਚੈੱਕ ਕੱਢ ਦਿਓ, ਅਸੀਂ ਆਪਦੇ ਖਾਤੇ ਹੀ ਲਾ ਲਾਂਗੇ।
ਭਾਈ, 2 ਮਿੰਟ ਰੁਕੋ। ਤੁਸੀਂ ਹੁਣੇ ਬੋਲੀ ਕਰਾਓ, ਮੇਰੀ ਗੱਲ ਫਲੀਆਂ ਕਰਾ ਦਿਓ, ਅਸੀਂ ਬੋਲੀ ਹੁਣੇ ਕਰਾ ਦੇਣੇ ਆ।
ਕੰਮ ਕਰੋ।
ਅਸੀਂ ਅੱਜ ਨਹੀਂ ਦੇਣਾ, ਸਿੱਧੀ ਜਿਹੀ ਗੱਲ।
ਅਸੀਂ ਆਣਾ ਹੀ ਨਹੀਂ ਤੁਹਾਡੀ ਬੋਲੀ ਤੇ।
ਗੱਲ ਪੈਸੇ ਤੁਸੀਂ ਜਮ੍ਹਾਂ ਕਿਤੇ ਮੇਅਰ ਸਾਹਿਬ ਥੋੜੀ ਕਰਾਏ ਪੈਸੇ।
ਸਰ, ਕੀ ਤੰਗੀ ਕੀ ਹੈ? ਤੁਸੀਂ ਜਿਹੜੀਆਂ ਸਿਕਿਉਰਿਟੀਆਂ ਵਾਸਤੇ ਹੋਈ ਸਹੀ ਤੇ ਨਹੀਂ ਲੈਂਦੇ। ਜਿਹਨੇ ਰੱਖਣੀ ਰੱਖ ਦੋ, ਜਿਹਨੇ ਲੈਣਾ ਠੇਕਾ ਹਾਂ, ਉਹ ਕੋਈ ਤਾਂ ਜਿਹੜਾ ਰੱਖਣਾ ਰੱਖ ਲਓ।
ਜਿਹੜਾ ਰਖਾਉਂਦਾ ਰਖਾ ਦੇਵੇ ਜੀ।
ਤੁਸੀਂ ਬੋਲੀ ਕੈਂਸਲ ਕਰਤੀ, ਜਿਹੜਾ ਨਹੀਂ ਆਣਾ ਚਾਹੁੰਦਾ ਉਹਦੀ ਵਾਪਸ ਕਰ ਦਿਓ, ਜਿਹੜਾ ਆਣਾ ਚਾਹੁੰਦਾ ਉਹਦੀ ਰੱਖ ਲਓ।
ਹਾਂ, ਪਿਆਰੀ ਗੱਲ ਹੈ।
ਸਰ, ਸਿੰਪਲ ਜਿਹਾ, ਜਿਹੜਾ ਪਾਰਟਿਸਿਪੇਟ ਕਰਨਾ ਚਾਹੁੰਦਾ ਉਹਦੀ ਤੁਸੀਂ ਰੱਖ ਲਓ, ਜਿਹੜਾ ਪਾਰਟਿਸਿਪੇਟ ਨਹੀਂ ਅੱਗੋਂ ਦੀ ਕਰਨਾ ਚਾਹੁੰਦਾ ਉਹਦੀ ਤੁਸੀਂ ਵਾਪਸ ਕਰ ਦਿਓ। ਬੋਲੀ ਦਾ ਸਰ ਕੈਂਸਲ ਹੋਈ ਹੈ ਨਾ ਅੱਜ ਦੀ, ਤੇ ਅੱਜ ਦਾ ਡਿਸੀਜਨ ਅੱਜ ਹੋਣਾ ਵਾ, ਉਹ ਬਾਅਦ ਥੋੜਾ ਕਾਊਂਟ 'ਚ ਆਏਗਾ।
ਭਾਜੀ, ਬੋਲੀ ਕੈਂਸਲ ਨਹੀਂ ਹੋਈ ਹੈ।
ਜਿਹੜੇ ਇੱਥੋਂ ਦੇ ਦੁਕਾਨਦਾਰ ਨੇ, ਜਿਨ੍ਹਾਂ ਦੁਕਾਨਾਂ ਲਾਈਆਂ, ਉਹ ਬਾਹਰ ਸਾਨੂੰ ਬੋਲ ਕੇ ਗਏ, ਜਿਹੜਾ ਠੇਕਾ ਲਏਗਾ ਉਹਨੂੰ ਆਪਣੇ ਭੁਗਤਣਾ ਪਏਗਾ। ਫੇਰ ਨਾ ਕਿਉਂ ਗੱਲ।
ਅਸੀਂ ਪੈਸੇ ਕਿਸੇ ਨੂੰ ਨਹੀਂ ਦੇਣੇ।
ਅਸੀਂ ਪੈਸੇ ਕਿਸੇ ਨੂੰ ਦੇਣੇ।
ਅਸੀਂ ਅੰਮ੍ਰਿਤਸਰ ਰਹਿੰਦੇ ਜੀ, ਅਸੀਂ ਉੱਥੋਂ ਗੁੰਡਾਗਰਦੀ ਕਰਨ ਵਾਸਤੇ।
ਇੱਕ ਮਿੰਟ ਕਾਕੇ ਭਾ, ਉਹਨਾਂ ਨੇ ਧਮਕੀ, ਜਿਹੜੇ ਦੁਕਾਨਦਾਰ ਲੱਗੇ ਆ ਉੱਥੇ, ਉਹ ਸਾਨੂੰ ਧਮਕੀਆਂ ਲਾ ਗਏ।
ਉਹਨਾਂ ਕੋਲ ਪੈਸੇ ਕੌਣ ਲੈ ਗਿਆ?
ਉਹਨਾਂ ਕੋਲ ਪੈਸੇ ਮੁਲਾਜ਼ਮ ਲੈ ਗਏ। ਕਹਿੰਦੇ ਅੱਧੇ ਕਾਰਪੋਰੇਸ਼ਨ ਕਹਿੰਦੇ ਅੱਧੇ ਅੱਧੇ ਪੈਸੇ, ਹੁਣ ਨਾਂ ਨਹੀਂ ਕਿਸੇ ਦਾ ਲੈਂਦੇ, ਅੱਧੇ ਅੱਧੇ ਪੈਸੇ ਲੈ ਗਏ ਪਹਿਲੋਂ।
ਆ। ਸਾਨੂੰ ਜੱਜ ਸਾਹਿਬ ਪੁੱਛਦੇ ਜੀ, ਮੋਹਰ ਵਿਖਾਓ ਕਿਹੜੀ ਕਿਹੜੀ ਕਿਹਨੂੰ ਪੈਸੇ ਦਿੱਤੇ ਜੇ, ਸਾਡੇ ਕੋਲ ਕੀ ਸਬੂਤ ਹੈਗਾ ਵਾ?
ਕਿਹੜੇ ਮੁਲਾਜ਼ਮ ਇੱਥੋਂ ਕਰਪਸ਼ਨ ਕਰਦੇ, ਕਿਹੜੇ ਇਕੱਠੇ?
ਸਾਨੂੰ ਨਾਂ ਨਹੀਂ, ਅਸੀਂ ਨਾਂ ਲੈ ਸਕਦੇ ਨਾ ਕਿਸੇ ਨੂੰ ਸਾਨੂੰ ਪਤਾ ਵਾ।
ਇਹ ਮੈਂ ਤੁਹਾਨੂੰ ਦੱਸਦਾ,
ਅਸੀਂ
ਦੁਕਾਨਦਾਰ ਕਹਿੰਦੇ
ਮੇਅਰ ਸਾਹਿਬ ਤੋਂ, ਮੇਅਰ ਸਾਹਿਬ ਵਿੱਚ ਇਨਵੋਲਵਮੈਂਟ ਨਹੀਂ ਹੈਗੇ ਜੀ। ਜਿਹੜੇ ਪੈਸੇ ਕਲੈਕਸ਼ਨ ਕਰਦੇ ਆ ਔਰ ਜਿਹੜੇ ਇਹਨਾਂ ਦੇ ਆਪਣੇ ਆ ਜਿੰਨੇ ਵੀ ਕਾਰਪੋਰੇਸ਼ਨ ਦੇ ਜਿੰਨੇ ਵੀ ਆਪਣੇ ਮੁਲਾਜ਼ਮ ਹੈਗੇ, ਇਹਨਾਂ ਦੇ ਪ੍ਰਸ਼ਾਸਨ ਦੇ ਜਿਹੜੇ ਹੈਗੇ, ਇਹਨਾਂ ਦੇ ਨਾਲ ਮੇਅਰ ਸਾਹਿਬ ਨਾਲ, ਉਹ ਕੋਈ ਨਹੀਂ ਹੈਗੇ। ਜਿਹੜੇ ਇਹਨਾਂ ਦੇ ਥੱਲੇ ਜਿੱਥੇ ਕੰਮ ਕਰਦੇ ਨਾ ਕਾਰਪੋਰੇਸ਼ਨ ਦੇ ਵਿੱਚ, ਉਹ ਪੈਸੇ ਪਹਿਲਾਂ ਹੀ ਕਰ ਲੈਂਦੇ, ਮਹੀਨਾ ਕਰ ਲੈਂਦੇ, 15 ਦਿਨ ਕਰ ਲੈਂਦੇ, ਉਗਰਾਹੀਆਂ ਕਰ ਲੈਂਦੇ ਆ, ਜੋ ਕਿ ਸਰਕਾਰ ਤੱਕ ਇਹਨਾਂ ਨੂੰ ਪਤਾ ਹੀ ਨਹੀਂ ਲੱਗਣ ਦਿੰਦੇ ਵੀ ਕੀ ਕੀਤਾ ਅਸੀਂ ਬਾਹਰ, ਕੀ ਨਹੀਂ ਕੀਤਾ। ਜਿਹੜੀ ਵਜ੍ਹਾ ਨਾਲ ਹਰ ਵਾਰੀ ਉਹਨਾਂ ਨੂੰ ਸ਼ਰਮਿੰਦਗੀ ਉਠਾਣੀ ਪੈਂਦੀ ਆ ਮੇਅਰ ਸਾਹਿਬ ਨੂੰ। ਅੱਜ ਰੋਲਾ ਪੈ ਰਿਹਾ ਵਾ, ਉਹਨਾਂ ਦੀ ਵਜ੍ਹਾ ਕਰਕੇ ਰੋਲਾ ਪੈ ਰਿਹਾ। ਵੇਖੋ ਜੀ, ਠੇਕਾ ਜੀ ਤੋਂ ਪਤਾ ਵੀ ਬੋਲੀ ਹੋਣੀ ਆ, ਸਰਕਾਰੀ ਜਗ੍ਹਾ ਵਾ। ਤੁਸੀਂ ਉੱਥੇ ਦੇ ਕਮੇਟੀ ਘਰ ਦੇ ਮਨਿੰਦੇ ਜੇ, ਉੱਥੇ ਤੁਸੀਂ ਤੁਹਾਡਾ ਹੈਗਾ ਵਾ ਵੀ ਤੁਸੀਂ ਉੱਥੋਂ ਖਾਲੀ ਰੱਖੋ ਜਗ੍ਹਾ, ਵੀ ਪਤਾ ਨਹੀਂ ਕਿਹੜੇ ਵੇਲੇ ਆਪਾਂ ਬੋਲੀ ਕਰਾਣੀ ਆ। ਠੀਕ ਹੈ ਜੀ।
ਜਗ੍ਹਾ ਖਾਲੀ ਹੈ ਹੀ ਨਹੀਂ, ਉਹਦੀ ਬੋਲੀ ਕਰਾ
ਮਹੀਨਾ ਪਹਿਲਾਂ, ਡੇਢ ਮਹੀਨਾ ਪਹਿਲਾਂ ਦੁਕਾਨਾਂ ਲੱਗ ਗਈਆਂ। ਉਹ ਕਿੱਦਾਂ ਲੱਗੀ ਸਰਕਾਰੀ ਜਗ੍ਹਾ ਤੇ ਦੱਸੋ? ਮੈਂ ਇੱਥੇ ਬਾਹਰ ਗੱਡੀ ਖਿਲਾਰਾਂ।
ਕੀ ਕੀਤਾ ਜੀ, ਬੋਲੀ ਅੱਜ ਰੱਖਤੀ। ਜਿਹੜੀ ਜਗ੍ਹਾ ਦੀ ਬੋਲੀ ਰੱਖੀ ਆ, ਉਹ ਜਗ੍ਹਾ ਤੇ ਪਹਿਲਾਂ ਹੀ ਲੋਕਾਂ ਦੇ ਕਬਜ਼ੇ ਕਰਾਤੇ ਜਿਹੜੇ ਦੁਕਾਨਦਾਰਾਂ ਦੇ। ਸਾਨੂੰ ਕਹਿੰਦੇ ਬੋਲੀ ਦਿਓ, ਬੋਲੀ ਅਸੀਂ ਜਿਹੜੀ ਚੀਜ਼ ਦੀ ਦਈਏ, ਉਹ ਜਗ੍ਹਾ ਪਹਿਲਾਂ ਹੀ ਕਾਬਜ ਆ, ਉਹਦੀ ਬੋਲੀ ਕਿਵੇਂ ਹੋ ਜੂਗੀ ਜੀ? ਹੁਣ ਜਦ ਅੱਜ ਬੋਲੀ ਕੈਂਸਲ ਹੋ ਰਹੀ ਹੈ, ਬੋਲੀ ਕੈਂਸਲ ਹੋ ਰਹੀ ਹੈ। ਸਾਡੇ ਤੋਂ ਪਹਿਲਾਂ ਕੈਸ਼ ਲੈ ਲਏ ਇਹਨਾਂ ਨੇ ਪੈਸੇ ਸਵੇਰੇ 50-50 ਹਜ਼ਾਰ ਰੁਪਇਆ। ਹੁਣ ਕਹਿੰਦੇ ਜੀ ਕੈਸ਼, ਪਹਿਲਾਂ ਕਹਿੰਦੇ ਕੈਸ਼ ਵਾਪਸ, ਕੈਸ਼ ਲਵਾਂਗੇ ਤੇ ਕੈਸ਼ ਹੀ ਵਾਪਸ ਇਹਨਾਂ ਨੂੰ ਪਤਾ ਜੀ, ਇਹ ਸਰਕਾਰੀ ਅਹੁਦਿਆਂ ਤੇ ਬੈਠੇ ਨੇ, ਸਾਨੂੰ ਕੀ ਪਤਾ ਜੀ।
ਲਿਖਣਾ ਚਾਹੀਦਾ ਜੀ ਵੀ ਜਿਹੜਾ ਆਪਾਂ ਕੈਸ਼ ਲਵਾਂਗੇ ਤਾਂ ਚੈੱਕ ਕਰਾਈ ਦਵਾਂਗੇ ਪੈਸੇ।
ਤੇ ਹੁਣ ਹੁਣ ਸਾਡੇ ਤੋਂ ਜਿਹੜੇ ਕੈਸ਼ ਲੈ ਕੇ ਉਦੋਂ ਬਾਅਦ ਕਹਿੰਦੇ ਸੀ ਅਸੀਂ ਕੈਸ਼ ਨਹੀਂ ਵਾਪਸ ਕਰਨਾ, ਹੁਣ ਸਾਡੇ ਪੈਸੇ ਨਹੀਂ ਵਾਪਸ। ਉਹ ਸਾਰੇ ਬੈਠੇ ਦੁਕਾਨਦਾਰ ਬੈਠੇ ਜੀ, ਜਾ ਕੇ ਦੇਖੋ, ਸਾਰੀ ਸਾਰੀ ਜਗ੍ਹਾ ਤੇ ਦੁਕਾਨਾਂ ਲੱਗੀਆਂ ਹੋਈਆਂ ਨੇ, ਉਹ ਬੈਠੇ ਆ।
ਉੱਥੋਂ ਪੈਸੇ ਲਏ ਤੇ ਦੁਕਾਨਾਂ ਲੱਗਣ ਦਿੱਤੀਆਂ ਪ੍ਰਸ਼ਾਸਨ ਨੇ।
ਉਹ
50,000 ਰੁਪਇਆ ਜੀ।
ਇਹ ਕੈਸ਼ ਕਰਾਉਣ ਦੀ ਪ੍ਰੋਵੀਜ਼ਨ ਹੈਗੀ ਹੈ?
ਇਹਨਾਂ ਨੂੰ
ਬਿਲਕੁਲ ਨਹੀਂ, ਇਹਨਾਂ ਨੂੰ ਪੁੱਛੋ ਜੀ, ਇਹਨਾਂ ਨੇ ਕਿਹਾ ਕਰਵਾ ਦਿਓ ਜੀ ਤੇ ਕਰਵਾਤੇ ਆ, ਸਲਿੱਪਾਂ ਦਿੱਤੀਆਂ।
ਦਿੱਤੀਆਂ ਇਹਨਾਂ ਨੇ ਤੁਹਾਨੂੰ?
ਆਹ ਵਾਲੀਆਂ ਰਸੀਦਾਂ ਦਿੱਤੀਆਂ ਜੀ।
ਹੁਣ ਇੱਥੇ ਪੈਸੇ ਵਾਪਸ ਨਹੀਂ ਕਰ ਰਹੇ?
ਨਹੀਂ ਕਰ ਰਹੇ ਜੀ, ਕਹਿੰਦੇ ਜੀ ਚੈੱਕ ਕਰਾਈ ਦਾਂਗੇ ਜੀ ਵਾਪਸ।
ਤੁਹਾਨੂੰ ਉਹ ਵੀ ਜਦੋਂ ਬਣਨਗੇ।
ਹਾਂ।
ਦੂਜੀ ਗੱਲ ਇਹ ਜਦੋਂ ਅਸੀਂ ਆਵਾਂਗੇ ਨਾ, ਜਦੋਂ ਅਸੀਂ ਆਵਾਂਗੇ ਤਾਂ 10 ਦਿਨਾਂ ਨੂੰ ਜਾਂ 5 ਦਿਨਾਂ ਨੂੰ, ਸਾਨੂੰ ਮੁੜ ਕੇ ਕਹਿਣਗੇ ਦੁਬਾਰਾ ਆਓ ਜੀ।
ਚੈੱਕ ਕਰਾਈ ਵਾਪਸ ਕਰਾਂਗੇ।
ਮਤਲਬ ਫੇਰ ਆਵਾਂਗੇ, ਫੇਰ ਦੁਬਾਰਾ ਆਓ, 2-2 ਮਹੀਨੇ ਤੱਕ ਖਰਾਬ ਕਰੀ ਜਾਂਦੇ ਮੁੜ ਕੇ ਚੈੱਕ।
ਅੱਛਾ, ਤੁਸੀਂ ਹੁਣ ਇੱਕ ਜ਼ਿਕਰ ਕੀਤਾ ਸੀ।
ਖਰਚਾ।
ਮੇਅਰ ਸਾਹਿਬ, ਅੱਜ ਕੀ ਹੈ ਜੀ ਮੀਟਿੰਗ ਜਿਹੜੀ ਇਹ ਬੋਲੀ ਸੀ ਅੱਜ?
ਬੋਲੀ ਦਾ ਜੀ ਠੇਕੇਦਾਰਾਂ ਨੇ ਅੱਜ 23 ਠੇਕੇ ਬੋਲੀਕਾਰ ਸਾਡੇ ਕੋਲ ਆਏ ਸੀਗੇ ਅਤੇ ਉਹਨਾਂ ਨੇ ਇਹ ਓਬਜੈਕਸ਼ਨ ਲਾਇਆ ਕਿ ਜਿਹੜੀ ਤੁਸੀਂ ਸਾਨੂੰ ਜਗ੍ਹਾ ਕਾਰਪੋਰੇਸ਼ਨ ਤਹਿ ਬਜ਼ਾਰੀ ਦੀ ਦਿੰਦੀ ਹੈ, ਉੱਥੇ ਤੁਸੀਂ ਸਾਰੀ ਜਗ੍ਹਾ ਜਿਹੜੀ ਹੈ ਦੁਕਾਨਦਾਰਾਂ ਨੂੰ ਮਿਲਾ ਦਿੱਤੀ ਹੈ ਅਤੇ ਸਾਨੂੰ ਜਾਂ ਤਾਂ ਉਹ ਜਗ੍ਹਾ ਖਾਲੀ ਕਰਾ ਕੇ ਦਿਓ ਅਤੇ ਜਾਂ ਸਾਡੇ ਮਤਲਬ ਦਾ ਰੈਂਟ ਚਾਹੀਦਾ। ਅਤੇ ਉਹ ਅਸੀਂ ਇਸ ਗੱਲ ਦਾ ਕੱਲ੍ਹ ਹਾਊਸ ਦੀ ਮੀਟਿੰਗ ਆ, ਉਹਦੇ 'ਚ ਫੈਸਲਾ ਕਰਾਂਗੇ ਕਿ ਅਸੀਂ ਇਹਦਾ ਕੀ ਡਿਸੀਜਨ ਲੈਣਾ। ਹਾਊਸ ਡਿਸੀਜਨ ਲੈ ਸਕਦਾ। ਅਤੇ ਬਾਕੀ ਸਾਡੇ ਕਾਰਪੋਰੇਸ਼ਨ ਦੇ ਸਟਾਫ ਦੀ, ਮੁਲਾਜ਼ਮਾਂ ਦੀ ਬੜੀ ਨੈਗਲੀਜੈਂਸੀ ਹੈ ਕਿ ਇਹ ਜਿਹੜੀ ਬੋਲੀ ਹੈ ਇੱਕ ਮਹੀਨਾ ਪਹਿਲਾਂ ਹੋਣੀ ਚਾਹੀਦੀ ਸੀ। ਮੇਰੇ ਕੋਲੋਂ ਮਨਜ਼ੂਰੀ ਇਹਨਾਂ ਨੇ ਇੱਕ ਮਹੀਨਾ ਪਹਿਲਾਂ ਲੈ ਲਈ ਆ, ਉਹਨੂੰ ਇਹਨਾਂ ਨੇ ਅੰਦਰ ਦਫ਼ਤਰ 'ਚ ਹੀ ਰੱਖ ਛੱਡਿਆ ਅਤੇ ਉਹਨੂੰ ਇਹਨਾਂ ਨੇ ਬੋਲੀ ਦੀ ਡੇਟ ਜਿਹੜੀ ਆ 27 ਤਰੀਕ ਰੱਖੀ ਹੈ, ਜਦੋਂ ਕਿ 1-2 ਤਰੀਕ ਰੱਖਣੀ ਚਾਹੀਦੀ ਸੀ।
ਤੁਹਾਡੇ ਕਾਰਪੋਰੇਸ਼ਨ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਦੇ ਕਰਪਸ਼ਨ ਦੇ ਵੀ ਦੋਸ਼ ਲੱਗਦੇ ਪਏ।
ਬਿਲਕੁਲ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਗੀਆਂ। ਇਹ ਹਰ ਵਾਰੀ ਜਦੋਂ ਅਸੀਂ ਬੋਲੀ ਕਰਾਉਂਦੇ ਹਾਂ ਤਾਂ ਉਹਦੇ ਵਿੱਚ ਇਹ ਕੋਈ ਨਾ ਕੋਈ ਅੜਚਣ ਪਾਉਂਦੇ ਆ ਅਤੇ ਇਹ ਨਹੀਂ ਚਾਹੁੰਦੇ ਕਿ ਕਾਰਪੋਰੇਸ਼ਨ ਦੀ ਜਿਹੜੀ ਆ ਆਮਦਨ ਵਧੇ। ਇਹ ਤਾਂ ਚਾਹੁੰਦੇ ਆ ਕਿ ਜਿਹੜੀ ਜਿੰਨੀ ਵੀ ਆਮਦਨ ਆ, ਜਿੱਦਾਂ ਪਹਿਲੋਂ ਲੁੱਟ ਖਸੁੱਟ ਕਰਕੇ ਇਹ ਸਾਰੀ ਲੈ ਜਾਂਦੇ ਸੀ, ਇਹ ਹੁਣ ਵੀ ਇਹਨੂੰ ਕਾਮਯਾਬ ਨਹੀਂ ਹੋਣ ਦੇਣੀ ਚਾਹੁੰਦੇ, ਤਾਂ ਹੀ ਇਹ ਸਾਰੇ ਅੜਿੱਕੇ ਜਿਹੜੇ ਆ ਇਹ ਪਾਉਂਦੇ ਆ।
ਕਿੰਨੀ ਕਰਪਸ਼ਨ ਦੇ ਦੋਸ਼ ਲੱਗਦੇ ਪਏ, ਕਿਹੜੇ ਅਫਸਰਾਂ ਦੇ ਲੱਗਦੇ ਆ?
ਇਹ ਵੇਖੋ, ਜਿੰਨੇ ਪਿਛਲੀ ਵਾਰੀ ਵੀ ਅਸੀਂ 10 ਮੁਲਾਜ਼ਮਾਂ ਦੇ ਇੰਸਪੈਕਟਰ ਹੀ ਵਿੱਚ ਕਲਰਕ ਸੀਗੇ ਕੁਛ, ਇੱਦਾਂ ਸਾਰੇ ਰਲ ਮਿਲ ਕੇ 10 ਕੁ ਮੁਲਾਜ਼ਮ ਲਾਏ ਸੀਗੇ। ਉਹਨਾਂ ਦੀ ਇੰਨੀ ਨੈਗਲੀਜੈਂਸੀ ਹੈ ਕਿ ਜਦੋਂ ਅਸੀਂ 36 ਲੱਖ ਦੀ ਬੋਲੀ ਹੋ ਗਈ, 16 ਲੱਖ ਰੁਪਈਆ ਉਹ ਮੇਰੀ ਟੇਬਲ 'ਤੇ ਦੇ ਕੇ ਗਏ ਅਤੇ ਉਹਨਾਂ ਨੂੰ ਬੋਲੀ ਤੋਂ ਪਹਿਲੋਂ ਪਹਿਲੋਂ ਪੈਸੇ ਜਿਹੜੇ ਬਾਕੀ 20 ਲੱਖ ਸੀ ਲੈਣਾ ਸੀ। ਇਹਨਾਂ ਨੇ ਨਾ ਉਹਨਾਂ ਕੋਲ ਵੀ ਪੈਸੇ ਨਹੀਂ ਲਏ ਅਤੇ ਸਾਨੂੰ ਵੀ ਇਹਨਾਂ ਨੇ ਦੱਸਿਆ ਨਹੀਂ ਗਾ ਕਿ ਸਾਨੂੰ ਪੈਸੇ ਨਹੀਂ ਮਿਲੇ। ਸਾਡਾ ਠੇਕੇਦਾਰਾਂ ਨਾਲ ਕੰਟੈਕਟ ਸੀਗਾ 12 ਤੋਂ ਲੈ ਕੇ 25 ਤਰੀਕ ਤੱਕ। 26 ਤਰੀਕ ਸ਼ਾਮ ਨੂੰ 7 ਵਜੇ ਮੇਰੇ ਕੋਲ ਆ ਕੇ ਇਹਨਾਂ ਮੈਨੂੰ ਦੱਸਿਆ ਜੀ ਠੇਕੇਦਾਰਾਂ ਨੇ ਪੈਸੇ ਨਹੀਂ ਦਿੱਤੇ। ਮੈਂ ਵੀ ਇੰਨੇ ਦਿਨ ਤੁਸੀਂ ਕਿਸੇ ਅਧਿਕਾਰੀ ਨੂੰ ਦੱਸਿਆ ਜਾਂ ਮੈਨੂੰ ਦੱਸਿਆ ਕਿ ਬਈ ਉਹ ਪੈਸੇ ਨਹੀਂ ਦਿੰਦੇ? ਜਿੱਦਣ ਉਹ ਸਮਾਨ ਚੁੱਕ ਕੇ ਲੈ ਗਏ, ਫਿਰ ਇਹਨਾਂ ਨੇ ਸਾਨੂੰ ਦੱਸਿਆ। ਇਹ
ਅੱਜ ਤੁਹਾਡੇ ਦਫ਼ਤਰ 'ਚ ਬੜਾ ਹੰਗਾਮਾ ਹੋਇਆ ਕੱਚੀਆਂ ਪਰਚੀਆਂ ਨੂੰ ਲੈ ਕੇ। ਕੀ 50,000 ਰੁਪਈਆ ਕਾਰਪੋਰੇਸ਼ਨ ਕੈਸ਼ ਲੈ ਸਕਦੀ ਹੈ? ਜੇ ਲੈ ਸਕਦੀ ਹੈ ਤੇ ਕੀ ਉਹਨੂੰ ਕੱਚੀ ਪਰਚੀ ਦੇਣਾ ਜਾਇਜ਼ ਹੈ?
ਵੇਖੋ, ਇਹ ਜਿਹੜੇ ਕੰਮ ਨੇ ਨਾ, ਇਹ ਸਾਰੇ ਅਧਿਕਾਰੀਆਂ ਦੇ ਨੇ। ਸਾਡਾ ਕੰਮ ਤਾਂ ਇਹ ਆ ਕਿ ਸੁਚਾਰੂ ਢੰਗ ਨਾਲ ਬੋਲੀ ਹੋਵੇ, ਉਹਦੇ ਵਿੱਚ ਕੋਈ ਕਰਪਸ਼ਨ ਦੀ ਗੱਲ ਨਾ ਹੋਵੇ। ਓਪਨ ਬੋਲੀ ਕਰਾਈ ਦੀ ਹੈ ਸਾਹਮਣੇ ਸਾਰਿਆਂ ਦੇ, ਤੁਹਾਡੇ ਪ੍ਰੈਸ ਵਾਲਿਆਂ ਦੇ ਵੀ ਕਰਾਈ ਦੀ ਹੈ, ਲੋਕਾਂ ਦੇ ਸਾਹਮਣੇ ਵੀ ਕਰਾਈ ਦੀ ਹੈ। ਅਤੇ ਇਹ ਜਿਹੜੇ ਪੈਸੇ ਜਮ੍ਹਾਂ ਕਰਨੇ ਦੇਣੇ, ਉਹ ਇਹ ਜਿਹੜੇ ਸਾਡੇ ਸੁਪਰਡੈਂਟ ਸਾਹਿਬ ਨੇ ਉਹ ਚੰਗੀ ਤਰ੍ਹਾਂ ਤੁਹਾਨੂੰ ਦੱਸ ਸਕਦੇ ਆ ਕਿ ਪੈਸੇ ਲੈ ਸਕਦੇ ਆ ਕਿ ਨਹੀਂ ਲੈ ਸਕਦੇ।
ਰੌਲਾ ਬੜਾ ਪਿਆ ਤੁਹਾਡੇ ਦਫ਼ਤਰ 'ਚ ਖਾਸ ਕਰਕੇ।
ਉਹ ਸਾਰੇ ਮੇਰੇ ਕੋਲ ਆਏ ਸ਼ਿਕਾਇਤ ਲੈ ਕੇ ਕਿ ਇਹ ਇਸ ਤਰ੍ਹਾਂ ਇਹਨਾਂ ਸਾਡੇ ਪੈਸੇ ਜਮ੍ਹਾਂ ਕੀਤੇ ਨੇ ਅਤੇ ਸਾਨੂੰ ਜਿਹੜੇ ਵਾਪਸ ਨਹੀਂ ਕਰਦੇ।
ਤੇ ਉਹ ਫਿਰ ਜਿੰਨੇ ਚਾਹਿਆ, 23 ਬੰਦਿਆਂ ਨੇ ਪੈਸੇ ਜਮ੍ਹਾਂ ਕਰਾਏ ਸੀ। ਉਹ ਫਿਰ ਮੈਂ ਇਹਨਾਂ ਨੂੰ ਆਖਿਆ ਕਿ ਜਿਹੜੇ ਲੈਣਾ ਚਾਹੁੰਦੇ ਉਹਨਾਂ ਨੂੰ ਦੇ ਦਿਓ। ਉਹਨੇ ਚੋਂ 9 ਬੰਦੇ ਜਿਹੜੇ ਪੈਸੇ ਵਾਪਸ ਲੈ ਗਏ ਨੇ, 14 ਬੰਦਿਆਂ ਨੇ ਪੈਸੇ ਵਾਪਸ ਨਹੀਂ ਲਏ। ਨਹੀਂ, ਕੈਂਸਲ ਨਹੀਂ ਹੋਈ, ਪੋਸਟਪੋਨ ਹੋਈ ਹੈ। ਪਰਸੋਂ 12 ਵਜੇ ਬੋਲੀ ਹੋਏਗੀ ਫਿਰ।